Italian velvet ਦਾ ਲੱਗ ਚੁੱਕਿਆ ਮੇਲਾ। ਦੇਖੋ, ਆਪਣੇ ਕੋਲੇ ਥੋੜਾ ਹੀ ਮਾਲ ਹੈ, ਕਲਰ ਵਾਧੂ ਮਿਲਣਗੇ। ਦੇਖੋ ਜੀ, ਓਰੀਜਨਲ ਵੈਲਵਟ ਹੋ ਗਈ ਇਟਾਲੀਅਨ, ਕਲਰ ਬੜੇ ਸੋਹਣੇ ਸੋਹਣੇ ਦਿਖਾ ਰਿਹਾ ਤੁਹਾਨੂੰ। ਲਓ ਜੀ, 1900 ਰੁਪਏ ਦਾ ਇੱਕ ਸੂਟ ਵਿੱਚ ਆਏਗਾ, ਮੰਨੋ ਤੁਸੀਂ। ਤੇ ਇਹ ਤੁਹਾਨੂੰ ਦੇਵਾਂਗੇ ਆਪਾਂ ਸਿਰਫ ਤੇ ਸਿਰਫ 1000 ਰੁਪਏ ਦੇ ਚਾਰ ਸੂਟ। ਦੇਖੋ, ਪੂਰੇ ਮੰਦੇ ਰੇਟ 'ਚ ਮਾਲ ਕਰਤਾ, ਕੱਲ ਕੱਲ ਨੂੰ ਨਿਬੇੜਨਾ ਕੰਮ ਇਹਦਾ। ਸਿਰਫ ਸਿਰਫ 1000 ਰੁਪਏ ਦੇ ਚਾਰ ਸੂਟ। ਚੱਕ ਲਓ, ਵਾਧੂ ਮਾਲ ਆ ਗਿਆ। Italian velvet original 9000 ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਮਾਲ ਸਾਰਾ ਤੁਹਾਨੂੰ ਸੇਲ ਦੇ ਵਿੱਚ ਮਿਲੂਗਾ, ਸਿਰਫ 1000 ਰੁਪਏ ਦੇ ਚਾਰ ਸੂਟ। ਦੇਖੋ, ਰੰਗ ਤੁਸੀਂ ਦੇਖ ਹੀ ਸਕਦੇ ਹੋ, ਹੋਰ ਰੰਗ ਵੀ ਬਹੁਤ ਨੇ। ਤੇ ਇਹ ਤੁਹਾਨੂੰ ਸੇਲ ਮਿਲੂਗੀ ਕਾਊਂਟਰ ਨੰਬਰ 5 ਦੇ ਉੱਪਰ। ਲਓ ਜੀ, ਲਓ ਜੀ, ਆਹ ਸਾਰੇ ਕਲਰ ਨੇ। ਤੁਹਾਨੂੰ ਪਹਿਲਾਂ ਵੀ ਰੰਗ ਦਿਖਾਇਆ ਤੇ ਹੁਣ ਹੋਰ ਕਲਰ, ਵਾਧੂ ਮਾਲ ਆਏ ਆਪਣੇ ਕੋਲ। ਕੱਲ ਕੱਲ ਨੂੰ ਨਿਬੇੜਨਾ ਹੈ। 400, ਮਤਲਬ ਪਹਿਲਾਂ 400, 500 ਦਾ ਵੇਚਿਆ, ਉਸ ਤੋਂ ਪਹਿਲਾਂ 800, 900 ਰੁਪਏ ਦਾ ਸੂਟ ਵਿਕਿਆ ਹੋਇਆ। ਹੁਣ ਸਿਰਫ ਮਿਲੂਗਾ 1000 ਰੁਪਏ ਦੇ ਚਾਰ ਸੂਟ। ਪੂਰੇ ਫਾਇਦੇ ਨਾਲ ਲੈ ਸਕਦੇ ਹੋ। ਓਰੀਜਨਲ ਇਟਾਲੀਅਨ ਵੈਲਵਟ, ਕੁਆਲਿਟੀ ਤੁਸੀਂ ਦੇਖ ਹੀ ਲਈ ਆ। ਨਾਲ ਇੱਕ ਵਾਰੀ ਹੋਰ ਚੈੱਕ ਕਰਾ ਦਿੰਦੇ ਆਪਾਂ। ਦੇਖੋ ਜੀ, ਚੈੱਕ ਕਰੋ ਮਾਲ ਪੂਰਾ ਸੋਹਣਾ, ਓਰੀਜਨਲ ਇਟਾਲੀਅਨ ਵੈਲਵਟ, ਪੂਰੇ ਫਾਇਦੇ ਨਾਲ। ਛੇਤੀ ਛੇਤੀ ਆਓ, ਸੇਲ ਦਾ ਫਾਇਦਾ ਉਠਾਓ। ਸਿਰਫ ਤੇ ਸਿਰਫ 1000 ਰੁਪਏ ਦੇ ਚਾਰ ਸੂਟ। ਚੱਕ ਲਓ, ਲੱਗ ਗਿਆ ਮੇਲਾ। ਨਵੇਂ ਨਵੇਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ, ਧੰਨਵਾਦ ਜੀ।